ਕੱਲ੍ਹ ਨਾ ਆਪਾਂ ਨੇ ਦੋ ਰਸਤਿਆਂ ਤੇ ਵਿਚਾਰ ਕੀਤੀ ਸੀਗੀ।
ਹਾਂਜੀ।
ਲਿਵ ਤੇ ਧਾਤ ਦਾ।
ਹਾਂਜੀ।
ਹਨਾ?
ਹੂੰ।
ਕੱਲ੍ਹ ਜਿਹੜਾ ਆਪਾਂ ਨੇ ਰਸਤਾ ਵਿਚਾਰਿਆ, ਉਹ ਵਿਚਾਰਿਆ ਸੀਗਾ ਲਿਵ ਦਾ।
ਹਾਂਜੀ।
ਆਪਾਂ ਜਤ, ਸਤ, ਸੰਤੋਖ, ਦਇਆ, ਧਰਮ ਦਾ ਸਹਾਰਾ ਲੈਂਦੇ ਹੋਏ, ਹਨਾ?
ਹਾਂਜੀ।
ਔਰ ਸਾਰੀ ਦਿਹਾੜੀ ਪਰਮਾਤਮਾ ਦੇ ਨਾਮ ਸਿਮਰਨ ਨਾਲ ਜੁੜਦੇ ਹੋਏ ਕੱਲ੍ਹ ਦਾ ਜਿਹੜਾ ਆਪਾਂ ਨੇ ਦਿਨ ਆ, ਉਹ ਬਤੀਤ ਕੀਤਾ।
ਹਾਂਜੀ। ਹਾਂਜੀ।
ਔਰ ਸ਼ਾਮ ਨੂੰ ਆਪਾਂ ਆਪਣੇ ਘਰ ਗਏ, ਸਿਮਰਨ ਦੁਆਰਾ ਆਪਾਂ ਨੇ ਆਪਣੇ ਮਨ ਦਾ ਜਿਹੜਾ ਅਸਲੀ ਘਰ ਆ, ਨਿੱਜ ਘਰ ਵਿੱਚ ਜਾਣ ਦੀ, ਹਨਾ, ਕੋਸ਼ਿਸ਼ ਕੀਤੀ ਹੈ।
ਹਾਂਜੀ।
ਅੱਜ ਜਿਹੜਾ ਆਪਾਂ ਨੇ ਰਸਤਾ ਵਿਚਾਰਨਾ, ਇਹ ਰਸਤਾ ਹੈ ਧਾਤ ਦਾ।
ਹਾਂਜੀ।
ਅੱਜ ਆਪਾਂ ਨੇ ਧਾਤ ਦੇ ਰਸਤੇ ਉੱਤੇ ਆਪਣਾ ਜਿਹੜਾ ਅੱਜ ਦਾ ਜੀ ਦਿਨ ਆ, ਉਹ ਬਤੀਤ ਕਰਕੇ ਦੇਖਣਾ, ਹਨਾ?
ਹਾਂਜੀ।
ਔਰ ਫਿਰ ਆਪਾਂ ਕੱਲ੍ਹ ਨੂੰ ਲਿਵ ਤੇ ਧਾਤ ਦੇ ਜਿਹੜੇ ਦੋ ਰਸਤੇ ਨੇ, ਇਹਨਾਂ ਦੇ ਉੱਤੇ ਚੱਲਿਆ ਕਿਹੜੇ ਦੇ ਉੱਤੇ ਆਪਣਾ ਜਿਹੜਾ ਸਵਾਸ ਵੇਸਟ ਗਏ ਨੇ ਜਾਂ ਕਿਹੜੇ ਰਸਤੇ ਤੇ ਚੱਲਿਆ ਆਪਣੇ ਸਵਾਸ ਜਿਹੜੇ ਜਮ੍ਹਾਂ ਹੋਏ ਨੇ, ਉਹ ਆਪਾਂ ਕੱਲ੍ਹ ਨੂੰ ਜਿਹੜਾ ਨਿਚੋੜ ਕੱਢਾਂਗੇ, ਠੀਕ ਹੈ?
ਹਾਂਜੀ। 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 ਹਾਂਜੀ।
ਔਰ ਕੱਲ੍ਹ ਨੂੰ ਜਿਹੜਾ ਆਪਾਂ ਨੂੰ ਰਸਤਾ ਚੰਗਾ ਲੱਗਿਆ ਵੀ ਆਹ ਰਸਤੇ ਤੇ ਸਾਡਾ ਜੀਵਨ ਬਣਿਆ, ਉਹ ਆਪਾਂ ਰਸਤੇ ਨੂੰ ਵਿਚਾਰਾਂਗੇ, ਹਨਾ?
ਹਾਂਜੀ। ਹਾਂਜੀ।
ਤੇ ਅੱਜ ਆਪਾਂ ਇਹ ਧਾਤ ਦੇ ਰਸਤੇ ਦੇ ਉੱਤੇ ਚੱਲ ਕੇ ਦੇਖਦੇ ਹਾਂ।
ਹਾਂਜੀ।
ਜੀਵਨ ਅੱਜ ਦਾ ਦਿਨ ਆਪਾਂ ਇਹ ਬਤੀਤ ਕਰਕੇ ਦੇਖਦੇ ਹਾਂ ਨਾ।
ਹਾਂਜੀ।
ਚਲੋ।
ਮੈਂ ਤਾਂ ਸਾਰਾ ਕੰਮ ਆਪਣੇ
ਮੈਂ ਤਾਂ ਨਾ ਅੱਜ ਕਿਸ਼ਤ ਵੀ ਭਰਾਉਣੀ ਹੈ। ਚਲੋ ਐਂ ਕਰਾਂਗੇ, ਜਿਹੜੇ ਮਜ਼ਦੂਰ ਰੱਖੇ ਆ ਉਹਨਾਂ ਦੀ ਇੱਕ ਇੱਕ ਦਿਹਾੜੀ ਕੱਟ ਲਵਾਂਗੇ।
ਨਾਲੇ ਮੈਂ ਸਮਾਨ ਲੈ ਕੇ ਆਉਣਾ ਆਪਣਾ ਸਾਰਾ ਹੀ।
ਜਵਾਕ ਦੀ ਫੀਸ ਵੀ ਭਰਾਉਣੀ ਹੈ। ਕੋਈ ਗੱਲ ਨਹੀਂ, ਕਿਸੇ ਨੂੰ ਝੂਠ ਤੂਫਾਨ ਬੋਲਾਂਗੇ, ਉਹਦੇ ਕੋਲ ਝੂਠ ਬੋਲ ਕੇ ਪੈਸੇ।
ਬਾਅਦ ਜਵੈਲਰੀ ਵੀ ਲੈਣੀ ਆ ਆਪਣੀ। ਹਾਂਜੀ।
ਅੱਜ ਜਦੋਂ ਮੈਂ ਨਾ ਕੰਮ ਤੇ ਗਿਆ, ਜਿਹੜਾ ਉਹ ਆਪਾਂ ਨੇ ਮੁੰਡਾ ਰੱਖਿਆ ਹੋਇਆ,
ਹਾਂਜੀ। ਹਾਂਜੀ।
ਉਹ ਨਾ ਬੜਾ ਕੰਮ ਚੋਰ ਹੈ।
ਅੱਛਾ ਜੀ।
ਮੈਂ ਉਹਨੂੰ ਕੰਮ ਸਮਝਾ ਕੇ ਘਰਾਂ ਨੂੰ ਆ ਗਿਆ।
ਹਾਂਜੀ।
ਕੰਮ ਸੀਗਾ।
ਹਾਂਜੀ।
ਇੱਕ ਡੱਕੇ ਦਾ ਵੀ ਉਹ ਬੰਦੇ ਨੇ ਕੰਮ ਨਹੀਂ ਕੀਤਾ।
ਅੱਛਾ ਜੀ।
ਇੱਕ ਡੱਕੇ ਦਾ ਵੀ। ਇੰਨਾ ਕੰਮ ਚੋਰ ਆ ਨਾ, ਬਹੁਤ ਕੰਮ ਚੋਰ ਹੈ।
ਹਾਂਜੀ। ਅੱਛਾ।
ਮਤਲਬ ਜਦੋਂ ਮੈਂ ਕੰਮ ਤੋਂ ਬਾਹਰ ਆ ਗਿਆ, ਉਹਨੇ ਨਾ ਆਪਣਾ ਮੋਬਾਈਲ ਲੈ ਕੇ ਬੈਠ ਜਾਣਾ।
ਹਾਂਜੀ। ਅੱਛਾ ਜੀ।
ਸਾਰੀ ਦਿਹਾੜੀ ਕੱਲ੍ਹ ਮੋਬਾਈਲ ਤੇ ਹੀ ਬਤੀਤ ਕਰ ਦਿੱਤੀ।
ਹਾਂਜੀ।
ਔਰ ਜਿਹੜਾ ਉਹ ਪੇਂਟਰ ਰੱਖਿਆ ਹੋਇਆ, ਉਹ ਮੈਨੂੰ ਆ ਕੇ ਕਹਿੰਦਾ ਵੀ ਤੈਨੂੰ ਪੈਸੇ ਮਿਲ ਗਏ?
ਹਾਂਜੀ। ਅੱਛਾ ਜੀ।
ਮੈਂ ਕਿਹਾ ਵੀ ਮੈਨੂੰ ਤਾਂ ਪੈਸੇ ਮਿਲ ਗਏ।
ਹਾਂਜੀ।
ਉਹ ਕਹਿੰਦਾ ਵੀ ਮਾਲਕ ਨੇ ਮੈਨੂੰ ਪੈਸੇ ਨਹੀਂ ਦਏ।
ਅੱਛਾ ਜੀ।
ਮੈਂ ਕਿਹਾ ਵੀ ਤੈਨੂੰ ਕਿਉਂ ਨਹੀਂ ਦਏ? ਮੈਨੂੰ ਐ ਲੱਗਿਆ ਵੀ ਨਾ ਜਿਹੜਾ ਮਤਲਬ ਪੇਂਟਰ ਹੈ, ਇਹ ਝੂਠ ਬੋਲਦਾ।
ਹਾਂਜੀ। ਹਾਂਜੀ।
ਮੈਂ ਮਾਲਕ ਨੂੰ ਕਹਿ ਦਿੱਤਾ।
ਅੱਛਾ ਜੀ।
ਮੈਂ ਕਿਹਾ ਜੀ ਉਹ ਪੇਂਟਰ ਕਹਿੰਦਾ ਵੀ ਮੈਨੂੰ ਪੈਸੇ ਨਹੀਂ ਮਿਲੇ, ਤੇ ਤੁਸੀਂ ਪੈਸੇ ਦਿੱਤੇ ਨਹੀਂ ਉਹਨੂੰ?
ਹਾਂਜੀ।
ਮਾਲਕ ਕਹਿੰਦਾ ਵੀ ਮੈਂ ਉਹਨੂੰ ਪੈਸੇ ਦੇਤੇ।
ਹਾਂਜੀ।
ਉਹ ਮਾਲਕ ਨੇ ਕਹਾ ਪੇਂਟਰ ਨੂੰ ਪੁੱਛ ਲਿਆ।
ਅੱਛਾ ਜੀ।
ਕਹਿੰਦਾ ਉਰੇ ਆ ਉਰੇ, ਵੀ ਤੈਨੂੰ ਮੈਂ ਪੈਸੇ ਦਿੱਤੇ ਨਹੀਂ?
ਹਾਂਜੀ।
ਉਹ ਕਹਿੰਦਾ ਜੀ ਦਿੱਤੇ ਨੇ। ਕਹਿੰਦਾ ਵੀ ਇਹ ਅਹ, ਮਤਲਬ ਮੈਨੂੰ ਦੱਸਦੇ ਨੇ ਵੀ ਪੈਸੇ ਨਹੀਂ ਦੇ, ਤੂੰ ਕਿਵੇਂ ਝੂਠ ਬੋਲਦਾ?
ਹਾਂਜੀ।
ਉਹ ਮਾਲਕ ਨੂੰ ਗੁੱਸਾ ਆ ਗਿਆ।
ਹਾਂਜੀ।
ਉਹਨੇ ਪੇਂਟਰ ਨੂੰ ਕੱਢਤਾ।
ਅੱਛਾ ਜੀ।
ਉਹਨੇ ਪੇਂਟਰ ਨੂੰ ਕੱਢਤਾ।
ਤੁਸੀਂ ਅੱਜ ਦਿਨ 'ਚ ਕੀ ਕਰਿਆ?
ਮੈਂ ਤਾਂ ਜੀ ਵਾਹਿਗੁਰੂ ਕੰਮ ਨਿਬੇੜਿਆ ਆਪਣਾ ਸਾਰਾ। ਮੈਂ ਤਾਂ ਆਂਟੀ ਉਹਨਾਂ ਦੇ ਘਰਾਂ ਚਲ ਗਈ। ਸਾਰਾ ਦਿਨ ਬਸ ਅਸੀਂ ਇਹੀ ਗੱਲਾਂ ਬਾਤਾਂ ਕਰੀਆਂ ਵੀ ਪਿੰਡ ਵਿੱਚ ਅੱਜ ਕੀ ਹੋਇਆ, ਕਿਹਦੇ ਕਿਆ ਹੋਇਆ, ਕਿਹਦੇ ਲੜਾਈ ਹੋਈ। ਸਾਰਾ ਦਿਨ ਮੈਂ ਤਾਂ ਇੱਦਾਂ ਹੀ ਬਤੀਤ ਕੀਤਾ ਜੀ।
ਉਹ ਜਿਹੜਾ ਮੈਂ ਜਦੋਂ ਕੰਮ ਤੇ ਗਿਆ ਨਾ, ਪੂਰੀ ਰੂਹ ਲਾ ਕੇ ਮੈਂ ਕੰਮ ਕੀਤਾ, ਪੂਰੀ ਰੂਹ ਲਾ ਕੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਪਤਾ ਨਹੀਂ ਇੱਕ ਬੰਦਾ ਕਿੱਧਰੋਂ ਆ ਗਿਆ, ਆ ਕੇ ਜਿਉਂ ਨਗੋਚਾਂ ਕੱਢਣ ਲੱਗਿਆ, ਆਹ ਨਹੀਂ ਕੀਤਾ, ਉਹ ਨਹੀਂ ਕੀਤਾ, ਉਹ ਨਹੀਂ ਕੀਤਾ, ਆਹ ਨਹੀਂ ਕੀਤਾ, ਇੱਥੇ ਆਹ ਗਲਤੀ, ਉੱਥੇ ਉਹ ਗਲਤੀ।
ਹਾਂਜੀ। ਹਾਂਜੀ। ਹਾਂਜੀ।
ਮੈਂ ਸੋਚਿਆ ਵੀ ਮੈਂ ਤਾਂ ਆਪਣਾ ਸਾਰਾ ਹੀ ਜਿਹੜਾ ਰੂਹ ਲਾ ਕੇ ਕੰਮ ਕੀਤਾ, ਬਈ ਮੈਨੂੰ ਐਦਾਂ ਲੱਗੇ ਵੀ ਉਹ ਬੰਦਾ ਕਦੋਂ ਉੱਥੇ ਚਲੇ ਜਾਵੇ।
ਹਾਂਜੀ। ਹਾਂਜੀ।
ਇੰਨਾ ਮੈਨੂੰ ਗੁੱਸਾ ਕ੍ਰੋਧ ਆਵੇ ਉਹਨੂੰ ਦੇਖ ਕੇ ਵੀ ਇਹ ਇੱਥੇ ਕਦੋਂ ਚਲੇ ਜਾਵੇ।
ਅੱਛਾ ਜੀ। ਹੂੰ।
ਹੁਣ ਜਿਵੇਂ ਅਸੀਂ ਨਾ ਸਾਰੇ ਬੰਦੇ ਖੜੇ, ਸਾਰੇ ਜਦੋਂ ਬੰਦੇ ਖੜੇ ਉੱਥੇ ਆ ਕੇ ਮੈਨੂੰ ਬੰਦੇ ਕਹਿਣ ਲੱਗੇ ਵੀ ਤੇਰੇ ਕੋਲ ਤਾਂ ਮੋਬਾਇਲ ਵੀ ਵਧੀਆ, ਤੇਰੇ ਕੋਲ ਗੱਡੀ ਵੀ ਵਧੀਆ, ਤੇ ਤੇਰਾ ਸਟੇਟਸ ਵੀ ਚੰਗਾ ਨਾ, ਤੇਰਾ ਚੰਗਾ ਨਾਂ ਹੈ।
ਹਾਂਜੀ। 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 ਹਾਂਜੀ।
ਮੈਂ ਉਹਨੂੰ ਕਿਹਾ ਵੀ ਭਾਈ ਪੈਸਾ ਕਮਾਇਆ, ਪੈਸਾ ਕਮਾਇਆ, ਮੈਂ ਜੋ ਮਰਜ਼ੀ ਕਰ ਸਕਦਾ।
ਹੂੰ।
ਆਹ ਤਾਂ ਗੱਡੀ ਕੁਛ ਵੀ ਨਹੀਂ, ਆਹ ਤਾਂ ਮੈਂ ਇਹ ਤੋਂ ਵੀ ਵੱਡੀ ਗੱਡੀ ਲੈਣੀ ਆ।
ਹਾਂਜੀ, ਬਿਲਕੁਲ। ਹਾਂਜੀ।
ਆਹ ਦੇਖੋ, ਆਹ ਪੈਸਾ ਕਮਾਇਆ, ਕਿੱਡੀ ਸ਼ੋਹਰਤ ਆ, ਵੀ ਪੈਸਾ ਕਮਾਇਆ।
ਹਾਂਜੀ।
ਉਹ ਮੈਨੂੰ ਕਹਿੰਦੇ ਲੱਗ ਕਹਿਣ ਲੱਗੇ ਵੀ ਪੈਸਾ ਵੀ ਤਾਂ ਚੱਗੀਆਂ ਠੱਗੀਆਂ ਚੋਰੀਆਂ ਨਾਲ ਕਮਾਇਆ, ਝੂਠ ਬੋਲ ਕੇ ਕਮਾਇਆ।
ਹਾਂਜੀ। ਹਾਂਜੀ।
ਮੈਂ ਕਿਹਾ ਜੋ ਮਰਜ਼ੀ ਹੈ, ਕਮਾਇਆ ਤਾਂ ਪੈਸਾ ਨਾ, ਪੈਸਾ ਕਮਾਇਆ ਤਾਂ ਹੀ ਤਾਂ ਐਡਾ ਸਟੇਟਸ ਹੈ, ਤਾਂ ਹੀ ਤਾਂ ਸਾਰੀਆਂ ਚੀਜ਼ਾਂ ਮੇਰੇ ਨਾਲ ਵੱਖਰੀਆਂ ਨੇ।
ਮੈਂ ਤਾਂ ਹੈ, ਹਾਂਜੀ, ਬਿਲਕੁਲ। ਹਾਂਜੀ।
ਉਹ ਸਾਡੇ ਇਹਨਾਂ ਨੂੰ ਮਾਲਕ ਆ ਗਿਆ।
ਹਾਂਜੀ।
ਉਹ ਮਾਲਕ ਮੈਨੂੰ ਕਹਿੰਦਾ ਵੀ ਆਹ ਗੱਡੀ ਤਾਂ ਕਿੰਨੇ ਦੀ ਲਈ ਆ? ਮੈਂ ਕਿਹਾ ਜੀ ਮੈਂ ਤਾਂ ਇੰਨੇ ਦੀ ਲਈ ਆ।
ਹੂੰ।
ਉਹ ਮਾਲਕ ਕਹਿੰਦਾ ਮੈਂ ਵੀ ਆਹ ਗੱਡੀ ਲੈਣੀ ਹੈ।
ਹਾਂਜੀ।
ਮੈਂ ਜਦੇ ਮਾਲਕ ਨੂੰ ਕਹਿ ਦਿੱਤਾ ਵੀ ਤੇਰੇ ਨਾਲ ਤਾਂ ਜਿਹੋ ਜਿਹੀ ਮਰਜ਼ੀ ਗੱਡੀ ਲੈ, ਤੇਰੇ ਨਾਲੋਂ ਵੱਡੀ ਗੱਡੀ ਮੈਂ ਲਿਆ ਕੇ ਦਿਖਾਊਂਗਾ, ਤੇਰੇ ਨਾਲੋਂ ਵੱਡੀ ਗੱਡੀ ਮੈਂ ਲਿਆ ਕੇ ਦਿਖਾਊਂਗਾ।
ਹਾਂਜੀ, ਬਿਲਕੁਲ। ਹਾਂਜੀ। ਹਾਂਜੀ।
ਉਹ ਕਹਿੰਦਾ ਤੈਨੂੰ ਬੜਾ ਹੰਕਾਰ ਹੈ। ਮੈਂ ਕਿਹਾ ਹੰਕਾਰ ਕਿਉਂ ਨਾ ਹੋਵੇ, ਮੈਂ ਪੈਸਾ ਕਮਾਇਆ ਨਾ, ਹਨਾ, ਵੀ ਮੈਂ ਆਪਣਾ ਭਾਈ ਪੈਸਾ ਕਮਾਇਆ, ਚਾਹੇ ਜਿੱਦਾਂ ਮਰਜ਼ੀ ਕਮਾਇਆ।
ਹਾਂਜੀ, ਬਿਲਕੁਲ। ਹਾਂਜੀ।
ਹੁਣ ਉਹ ਪੈਸਾ ਕਿੱਦਾਂ ਬਣਾ ਬਣਾ ਹੁੰਦਾ ਤੈਨੂੰ ਪਤਾ?
ਹਾਂਜੀ।
ਪੈਸਾ ਤਾਂ ਹੁਣ ਜਿਵੇਂ ਆਪਣੇ ਕੋਲ ਵਰਕਰ ਰੱਖੇ ਆ, ਉਹਨਾਂ ਦਾ ਕਾਰਡ ਮੇਰੇ ਕੋਲ ਹੈ, ਜਿਹਦੇ ਤੇ ਦਿਹਾੜੀਆਂ ਮੈਂ ਟਾਈਮ ਲਾਉਂਦਾ।
ਹੂੰ। ਹਾਂਜੀ। ਹਾਂਜੀ।
ਉਹਨਾਂ ਨੂੰ ਵਿਚਾਰਿਆਂ ਨੂੰ ਕੁਛ ਨਹੀਂ ਪਤਾ ਲੱਗਦਾ, ਉਹਨਾਂ ਨੂੰ ਜੋ ਦੇ ਦੇਣਾ ਉਹ ਲੈ ਲੈਂਦੇ ਨੇ।
ਹਾਂਜੀ। ਲੈ ਲੈਂਦੇ।
ਹੁਣ ਉਹਨਾਂ ਦੇ ਕਈ ਵਾਰੀ ਤਾਂ ਅੱਠ ਅੱਠ ਘੰਟੇ ਮਾਰ ਲਈਦੇ ਆ, ਕਈ ਵਾਰੀ ਵਿੱਚ ਦੋ ਦਿਹਾੜੀਆਂ ਖਤਮ ਕਰ ਦਈਦੀਆਂ ਨੇ, ਹਨਾ।
ਹੂੰ। ਹਾਂਜੀ। ਹਾਂਜੀ।
ਫਿਰ ਜਿਵੇਂ ਕੋਈ ਸਮਾਨ ਲੈਣ ਚਲੇ ਗਏ ਨਾ ਕਿਸੇ ਦੁਕਾਨ ਤੇ, ਉਹ ਅਗਲੇ ਕਹਿੰਦੇ ਵੀ ਐਂ ਕਰੋ ਭਾਈ ਤੁਸੀਂ ਉਹ ਲਿਆਓ, ਬਾਅਦ ਚ ਸਾਨੂੰ ਪੈਸੇ ਦੱਸ ਦਿਓ।
ਹਾਂਜੀ। ਹੂੰ। ਹਾਂਜੀ।
ਹੁਣ ਅਗਲੇ ਦਾ ਕੀ ਕਰਨਾ, ਬਿੱਲ ਜ਼ਿਆਦਾ ਬਣਵਾ ਦੇਣਾ ਤੇ ਜਿਹੜਾ ਨਾ ਉਹ ਸਮਾਨ ਉੱਧਰੋਂ ਘੱਟ ਲਿਆਉਣਾ।
ਹਾਂਜੀ। ਹੂੰ। ਘੱਟ ਲਿਆਉਣਾ।
ਜੇ ਜੇ ਬਿੱਲ ਬਣਿਆ ਪੰਜ ਹਜ਼ਾਰ ਦਾ, ਹਨਾ, ਸਮਾਨ ਬਣਿਆ ਪੰਜ ਹਜ਼ਾਰ ਦਾ, ਉਹਨੂੰ ਕਹਿਣਾ ਵੀ ਦਸ ਹਜ਼ਾਰ ਦਾ ਬਿੱਲ ਬਣਾ ਦਿਓ, ਉਹ ਲਿਆ ਕੇ ਮਾਲਕਾਂ ਨੂੰ ਦੇ ਦੇਣਾ, ਉੱਧਰੋਂ ਵੀ ਪੈਸੇ ਬਣ ਜਾਂਦੇ।
ਹਾਂਜੀ। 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 ਉੱਧਰੋਂ ਵੀ ਬਣ ਜਾਂਦੇ।
ਮਤਲਬ ਠੱਗੀ ਚੋਰੀ ਐਨ ਪੂਰੀ ਰੱਜ ਕੇ ਕਰੋ ਜੇ ਪੈਸਾ ਕਮਾਉਣਾ ਕਿ ਨਹੀਂ, ਸਾਰੀ ਦਿਹਾੜੀ।
ਹਾਂਜੀ। ਹਾਂਜੀ।
ਤੇ ਹੁਣ ਸ਼ਾਮੀ ਆਪਾਂ ਆਪਣੇ ਕਮਾ ਕੇ ਘਰ ਨੂੰ ਆ ਗਏ।
ਹਾਂਜੀ।
ਅੱਜ ਮੈਂ ਕਹਿ ਕੇ ਆਇਆ ਪੈਸਿਆਂ ਨੂੰ ਵੀ ਪੰਜਾਹ ਹਜ਼ਾਰ ਰੁਪਇਆ ਪੇਮੈਂਟ ਦਾ ਕੰਮ ਤੋਂ ਆ ਜਾਣੀ ਹੈ।
ਹੂੰ।
ਠੀਕ ਹੈ।
ਹਾਂਜੀ।
ਤੇ ਇੱਕ ਜਗ੍ਹਾ ਝੂਠ ਬੋਲਤਾ ਵੀ ਮੈਨੂੰ ਬਹੁਤ ਜ਼ਰੂਰੀ ਹੈ ਜੀ, ਸਾਡੇ ਘਰ ਆ ਹੋ ਗਿਆ, ਫਲਾਣਾ ਹੋ ਗਿਆ। ਉਹ ਨਾ ਮੇਰੇ ਝਾਂਸਿਆਂ ਦੇ ਵਿੱਚ ਮਾਲਕ ਫਸ ਗਿਆ।
ਹੂੰ।
ਉਹ ਕਹਿੰਦਾ ਵੀ ਪੇਮੈਂਟ ਕੱਲ੍ਹ ਨੂੰ ਲੈ ਜੀ।
ਹਾਂਜੀ।
ਇੱਕ ਦੋ ਜਗ੍ਹਾ ਤੇ ਪੇਮੈਂਟ ਆ ਜਾਣੀ ਹੈ ਆਪਣੀ। ਠੀਕ ਹੈ।
ਅੱਛਾ ਜੀ, ਠੀਕ ਹੈ ਜੀ।
ਹੁਣ ਜਿਹੜਾ ਕੱਲ੍ਹ ਨੂੰ ਹੈ, ਕੱਲ੍ਹ ਨੂੰ ਆਪਣੇ ਬਾਰੇ ਨਿਆਰਾ, ਆਪਣੇ ਕੋਲ ਪੈਸੇ ਹੀ ਪੈਸੇ ਹੈ। ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।